ਸੀਨੀਅਰ ਕਪਤਾਨ ਪੁਲਿਸ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਆਈਪੀਐਸ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਰਾਹੀਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਨੰਗਲ ਦੇ ਪਿੰਡ ਹੰਬੋਵਾਲ ਵਿਖੇ ਮੰਦਰ ਮਾਤਾ ਸ੍ਰੀ ਜੁਲਫਾ ਦੇਵੀ ਵਿਖੇ ਮਾਤਾ ਦੀ ਮੂਰਤੀ ਤੇ ਮਾਤਾ ਰਾਣੀ ਦੀ ਨੱਥ, ਕੰਨਾਂ ਦੇ ਵਿੱਚ ਪਏ ਝੁਮਕੇ ਤੇ ਹੋਰ ਸਮਾਨ ਚੋਰੀ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਗਿਆ ਕਿ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਧਾਰਮਿਕ ਸਥਾਨਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਵਿਅਕਤੀਆਂ ਦਾ ਪਰਦਾਫਾਸ਼ ਕਰਦਿਆਂ ਹੋਇਆ ਤੇਈ ਅਗਸਤ ਦੋ ਹਜ਼ਾਰ ਚੌਵੀ ਨੂੰ ਥਾਣਾ ਨੰਗਲ ਦੇ ਪਿੰਡ ਹੰਬੋਵਾਲ ਵਿਖੇ ਮਾਤਾ ਦੇ ਮੰਦਿਰ ਦੇ ਵਿੱਚ ਜਿਹੜੀ ਚੋਰੀ ਹੋਈ ਸੀ, ਇਸੇ ਮਾਮਲੇ ਦੇ ਵਿੱਚ ਵੱਡੀ ਸਫਲਤਾ ਪੁਲਿਸ ਨੇ ਹਾਸਲ ਕੀਤੀ ਹੈ ਤੇ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਗਈ ਹੈ ਤਾਂ ਦੱਸਿਆ ਗਿਆ ਹੈ ਕਿ ਜਿੱਥੇ ਤਫਤੀਸ਼ ਦੇ ਵਿੱਚ ਸਹਾਇਕ ਥਾਣੇਦਾਰ ਸੁਸ਼ੀਲ ਕੁਮਾਰ, ਜਿਨ੍ਹਾਂ ਵੱਲੋਂ ਅਮਲ ਦੇ ਵਿੱਚ ਇਹ ਕਾਰਵਾਈ ਲਿਆਂਦੀ ਗਈ ਹੈ ਤੇ ਇਸੇ ਦਰਮਿਆਨ ਹੀ ਦੱਸਿਆ ਜਾ ਰਿਹਾ ਹੈ ਕਿ ਇੱਥੇ ਦੋਸ਼ੀ ਸਿਮਰਨਪਾਲ ਸਿੰਘ ਉਰਫ ਬਾਨਾ, ਜਿਸ ਨੂੰ ਕਿ ਬੱਸ ਸਟੈਂਡ ਹੁਸ਼ਿਆਰਪੁਰ ਹਾਲ ਇਸ ਦੇ ਨੇੜੇ ਕਿਰਾਏ ਦੇ ਮਕਾਨ ਦੇ ਵਿੱਚੋਂ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇੱਥੇ ਕਿਰਾਏਦਾਰ ਪਿੰਡ ਬਰਾਰੀ ਥਾਣਾ ਨੰਗਲ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਵੀ ਦੱਸਿਆ ਗਿਆ ਕਿ ਦੋਸ਼ੀ ਦੀ ਪੁੱਛਗਿੱਛ ਤੋਂ ਪਤਾ ਚੱਲਿਆ ਹੈ ਕਿ ਉਸ ਦੇ ਨਾਲ ਜਸਵਿੰਦਰ ਸਿੰਘ ਤੇ ਗੁਰਦੀਪ ਸਿੰਘ, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਉਹਨਾਂ ਨੂੰ ਮੁਕੱਦਮਿਆਂ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਦੱਸ ਦਈਏ ਕਿ ਇਸੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਚੋਰੀ ਕੀਤੇ ਗਹਿਣੇ ਰਣਵੀਰ ਸਿੰਘ ਉਰਫ ਬੰਟੀ ਜੁਐਲਰ, ਜਿਸ ਨੂੰ ਕਿ ਵੀਹ ਹਜ਼ਾਰ ਰੁਪਏ ਦੇ ਵਿੱਚ ਵੇਚੇ ਸਨ ਤੇ ਉਸ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਚੋਰੀ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਦੋਸ਼ੀ ਜਸਵਿੰਦਰ ਸਿੰਘ ਉਰਫ ਜੱਸੀ ਤੇ ਗੁਰਦੀਪ ਸਿੰਘ, ਜਿਸ ਦੀ ਗ੍ਰਿਫਤਾਰੀ ਦੇ ਲਈ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਗ੍ਰਿਫਤਾਰ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਵੱਡੇ ਖੁਲਾਸਿਆਂ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਸਰ, ਮੋਬਾਈਲ।
ਹਾਂਜੀ, ਤੇਈ ਤਰੀਕ ਦੀ ਸ਼ਾਮ ਨੂੰ ਇੱਕ ਇਨਸੀਡੈਂਟ ਜਿਹੜਾ ਹੈਗਾ ਅ, ਜੁਲਫਾ ਮਾਤਾ ਮੰਦਿਰ ਜਿਹੜਾ ਹੈਗਾ ਨੰਗਲ ਦੇ ਏਰੀਆ ਵਿੱਚ, ਉੱਥੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਚੋਰਾਂ ਨੇ ਜਿਹੜੀ ਅ, ਮਾਤਾ ਦੀ ਮੂਰਤੀ ਹੈਗੀ ਹੈ, ਉਹ ਤੋਂ ਕੁਝ ਜਿਹੜੇ ਸੋਨੇ ਦੇ ਗਹਿਣੇ ਸੀਗੇ ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਉਹ- ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ, ਜਿਹਦਾ ਨਾਂ ਹੈਗਾ ਅ, ਸਿਮਰਨਪਾਲ ਸਿੰਘ ਅ, ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਂ ਰਣਵੀਰ ਸਿੰਘ ਉਰਫ ਬੰਟੀ ਹੈਗਾ। ਇਹ 'ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ ਦੋ ਹਜ਼ਾਰ ਬਾਰਾਂ ਦਾ। ਉਹ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਅ, ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਅ, ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿਹਤੇ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਔਰ ਆਰਮਸ ਐਕਟ ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਰੇ- ਅ, ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ, ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਔਰ ਚੂੰਕਿ ਮਾਮਲਾ ਕਾਫੀ ਸੰਜੀਦਾ ਸੀਗਾ, ਦਿਨ ਵਿੱਚ ਜਿਹੜਾ ਹੈਗਾ ਇਹ ਚੋਰੀ ਹੋਈ ਸੀਗੀ। ਅ, ਪਹਿਲਾਂ ਵੀ ਆਪਾਂ ਜਿਹੜਾ ਹੈ ਰਿਲੀਜੀਅਸ ਇੰਸਟੀਟਿਊਸ਼ਨਸ ਦੇ ਨਾਲ ਆਪਾਂ ਰਾਬਤਾ ਕਾਇਮ ਕਰਦੇ ਰਹੇ ਹਾਂ ਔਰ ਉਹਨਾਂ ਨੂੰ ਬਰੀਫ ਕਰਦੇ ਰਹੇ ਹਾਂ ਕਿ ਜਿੱਥੇ ਵੀ ਇਹੋ ਜਿਹਾ ਕੋਈ ਆਪਣਾ ਸੈਂਸਿਟਿਵ ਹੈਗਾ ਹੈ, ਉੱਥੇ ਆਪਾਂ ਸਾਂਭ ਸੰਭਾਲ ਕਰੀਏ, ਕੈਮਰੇ ਲਗਾਈਏ ਔਰ ਜ਼ਰੂਰ ਜਿਹੜਾ ਹੈਗਾ ਚੌਵੀ ਘੰਟੇ ਕੋਈ ਨਾ ਕੋਈ ਉੱਥੇ ਨਿਗਰਾਨੀ ਕਰੇ। ਇਹਨਾਂ ਵੱਲੋਂ ਵੀ ਜਿਹੜੇ ਹੈਗੇ ਪੁਜਾਰੀ ਚੌਵੀ ਘੰਟੇ ਵਾਸਤੇ ਲਗਾਏ ਗਏ ਸੀਗੇ, ਬਟ ਕੁਝ ਕੰਮ ਕਰਕੇ ਜਿਹੜੇ ਪੁਜਾਰੀ ਸੀਗੇ ਉਹ ਕਿਤੇ ਪਾਸੇ ਗਏ ਸੀਗੇ ਔਰ ਉਸ ਟਾਈਮ ਦਾ ਫਾਇਦਾ ਉਠਾ ਕਰਕੇ ਇਹ ਬੰਦਿਆਂ ਨੇ ਉੱਥੇ ਚੋਰੀ ਕੀਤੀ ਸੀਗੀ। ਜਾਂ ਕਾਫੀ ਚੰਗਾ ਕੰਮ ਕਰਦੇ ਹੋਏ ਸਾਡੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਚੋਰੀ ਹੋਈ ਸੀ ਉਹਨੂੰ ਜਿਹੜਾ ਹੈਗਾ ਉਹਦੀ ਰਿਕਵਰੀ ਵੀ ਹੋ ਗਈ ਹੈ। ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਤੋਂ ਪਤਾ ਲੱਗਾ ਕਿ ਕਾਫੀ ਹੋਰ ਵੀ ਚੋਰੀਆਂ ਇਹਨਾਂ ਨੇ ਜਿਹੜਾ ਹੈ ਨੰਗਲ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਔਰ ਰੋਪੜ ਦੇ ਏਰੀਏ 'ਚ ਕੀਤੀਆਂ ਨੇ, ਜਿਨ੍ਹਾਂ ਦੇ ਬਾਰੇ ਹੁਣ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਗਿਆ ਹੈ ਔਰ ਅੱਗੇ ਪੁੱਛਗਿੱਛ ਕਰਕੇ ਜਿਹੜਾ ਹੈਗਾ ਬਰਾਮਦਗੀਆਂ ਕਰਾਈਆਂ ਜਾਣਗੀਆਂ।
ਸਰ ਇਹ
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਦੋ ਦਿਨ ਦਾ ਪੁਲਿਸ ਰਿਮਾਂਡ ਸਾਨੂੰ ਮਿਲ ਗਿਆ ਹੈਗਾ। ਅੱਗੇ ਫਿਰ ਜਦੋਂ ਕੁਝ ਰਿਕਵਰੀਜ਼ ਹੁੰਦੀਆਂ ਨੇ, ਉਸ ਬੇਸ ਤੇ ਆਪਾਂ ਹੋਰ ਵੀ ਪੁਲਿਸ ਰਿਮਾਂਡ ਜਿਹੜਾ ਇਹਨਾਂ ਦਾ ਮੰਗਾਂਗੇ।
ਇਹ ਜਿਹੜੇ ਗੁਰਦੀਪ ਸਿੰਘ
ਸਰ, ਗ੍ਰਿਫਤਾਰੀ ਤੋਂ ਬਾਅਦ ਇਹਨਾਂ ਨੇ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਨੇ ਪੁੱਛਗਿੱਛ ਦੱਸਿਆ ਵੀ ਕੁਝ ਪਹਿਲਾਂ ਇਹ ਜਿੱਥੇ ਜਿੱਦਾਂ ਤੁਸੀਂ ਕਹੇ ਹੈਬਚੁਅਲ ਹੈਗੇ, ਚੋਰੀਆਂ ਕਰਦੇ ਆ, ਇੱਥੇ ਮੰਦਿਰ 'ਚ ਵੀ ਇਹਨਾਂ ਨੇ ਚੋਰੀ ਕਰਨ ਤੋਂ ਪਹਿਲਾਂ ਕੋਈ ਰੇਕੀ ਵਗੈਰਾ ਕੀਤੀ ਹੈ?
ਜੀ ਜੀ ਦੇਖੋ ਜੀ, ਹਜੇ ਪੁੱਛਗਿੱਛ ਜਿਹੜੀ ਹੈਗੀ ਹੈ ਹੁਣ ਬਿਠਾ ਕਰਕੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਕੀਤੀ ਜਾਊਗੀ। ਸਾਡਾ ਮੇਨ ਮਕਸਦ ਇਨੀਸ਼ੀਅਲ ਇਹ ਹੁੰਦਾ ਹੈਗਾ ਕਿ ਜਿਹੜਾ ਵੀ ਬੰਦਾ ਅਰੈਸਟ ਕੀਤਾ ਗਿਆ ਹੈਗਾ ਉਹ ਜੈਨੂਇਨ ਹੈ ਜਾਂ ਨਹੀਂ ਹੈ, ਤੇ ਚੂੰਕਿ ਮਾਲ ਮੁਕੱਦਮਾ ਬਰਾਮਦ ਹੋ ਗਿਆ ਹੈਗਾ ਤਾਂ ਉਸ ਚੀਜ਼ ਦੇ ਨਾਲ ਸਾਡੀ ਕਲੈਰਿਟੀ ਹੋ ਜਾਂਦੀ ਹੈ ਕਿ ਹਾਂ, these are the real culprit। ਔਰ ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਵਿੱਚ ਆਪਾਂ ਇਹਨਾਂ ਨੂੰ ਪੁੱਛਗਿੱਛ ਕਰਕੇ ਕਿ ਇਹਨਾਂ ਨੇ ਕੋਈ ਰੈਕੀ ਕੀਤੀ ਸੀਗੀ ਕੋਈ, ਕਿਉਂਕਿ ਰਹਿਣ ਵਾਲੇ ਉੱਥੋਂ ਦੇ ਏਰੀਏ ਦੇ ਹੀ ਹੈਗੇ ਨੇ ਤੇ ਹੋ ਸਕਦਾ ਉੱਥੇ ਕਾਫੀ ਵਾਰੀ ਆਏ ਵੀ ਗਏ ਵੀ ਹੋਣ, ਤੇ ਉਹ ਸਾਰੀਆਂ ਗੱਲਾਂ ਆਪਾਂ ਜਿਹੜੀ ਹੈਗੇ ਨੇ ਤਫਤੀਸ਼ ਦੌਰਾਨ ਚੈੱਕ ਕਰਾਂਗੇ ਔਰ ਹੋਰ ਕਿਹੜੇ ਕਿਹੜੇ ਮਾਮਲਿਆਂ 'ਚ ਸ਼ਾਮਿਲ ਹੈਗੇ ਨੇ ਉਹ ਵੀ ਆਪਾਂ ਜਿਹੜਾ ਹੈਗਾ ਉਹ ਵਰਕਆਊਟ ਕਰਾਂਗੇ।
ਸਰ, ਇਹ ਸਮਾਨ ਕਿੰਨੇ ਦਾ ਸੀ ਐਕਚੁਅਲੀ? ਇਹਦਾ ਵੈਲਿਊ ਕਿੰਨੇ ਦੀ ਸੀ ਤੇ ਵੇਚਿਆ ਕਿੰਨੇ ਸੀ ਇਹਨਾਂ ਜੁਐਲਰ ਨੂੰ?
ਜਿਹੜਾ ਸਾਡੇ ਕੋਲ ਪਰਚਾ ਦਰਜ ਕਰਾਇਆ ਗਿਆ ਹੈਗਾ ਇੱਕ ਸੌ ਸੱਤ ਨੰਬਰ, ਉਹਦੇ ਵਿੱਚ ਜਿਹੜੇ ਮੈਨੇਜਮੈਂਟ ਨੇ ਢਾਈ ਲੱਖ ਦਾ ਦੱਸਿਆ ਸੀਗਾ ਕਿ ਜਿਹੜਾ ਸੋਨੇ ਅ, ਜਵਾਹਰ ਜਿਹੜੇ ਹੈਗੇ ਨੇ ਉਹ ਚੋਰੀ ਹੋਏ ਸੀਗੇ ਔਰ ਜਿਹੜਾ ਇਹਨਾਂ ਨੇ ਵੇਚਿਆ ਸੀਗਾ ਉਹ ਵੀਹ ਹਜ਼ਾਰ ਰੁਪਏ 'ਚ ਵੇਚਿਆ ਸੀਗਾ। ਬਾਕੀ ਹੋਰ ਫਰਦਰ ਇਨਵੈਸਟੀਗੇਸ਼ਨ ਵਿੱਚ ਗੱਲਾਂ ਕਲੀਅਰ ਹੋਣਗੀਆਂ ਕਿ ਐਗਜ਼ੈਕਟਲੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਨਾਲ ਸ਼ਾਮਿਲ ਹੈਗੇ ਨੇ, ਕੋਈ ਹੋਰ ਵੀ ਜੂਲਰਸ ਹੈਗੇ ਨੇ ਜਿਹੜੇ ਕੀ ਹੈ ਇਹਨਾਂ ਦੇ ਕੋਲੋਂ ਚੋਰੀ ਦਾ ਸਮਾਨ ਖਰੀਦਦੇ ਹੈਗੇ ਨੇ। ਉਹ ਸਾਰੀਆਂ ਗੱਲਾਂ ਜਿਹੜੀ ਹੈਗੀ ਆਪਾਂ ਉਹ ਫਰਦਰ ਇਨਵੈਸਟੀਗੇਸ਼ਨ 'ਚ ਲੈ ਕੇ ਅੱਗੇ ਆਵਾਂਗੇ।
ਇਹ ਸਿਮਰਨਪਾਲ ਬਾਨਾ ਤੁਸੀਂ ਗ੍ਰਿਫਤਾਰ ਕਰ ਲਿਆ, ਇਹਨੇ ਕੁਝ ਮੰਨਿਆ ਵੀ ਪਹਿਲਾਂ ਵੀ ਕੁਝ ਮੰਦਰਾਂ 'ਚ ਕੀਤੀਆਂ ਜਾਂ ਕੋਈ ਹੋਰ ਇਦਾਂ ਦੀਆਂ ਚੋਰੀਆਂ ਕੀਤੀਆਂ ਜਾਂ ਪਹਿਲੀ ਹੈ?
ਜੀ। ਨਹੀਂ, ਅ, ਹੋਲੇ ਮੁਹੱਲੇ ਦੌਰਾਨ ਜਿਹੜਾ ਮੋਟਰਸਾਈਕਲ ਦੀਆਂ ਚੋਰੀਆਂ ਇਹਨੇ ਮੰਨੀਆਂ ਹੈਗੀਆਂ ਨੇ, ਕੁਝ ਨੰਗਲ ਦੇ ਏਰੀਏ ਦੀ ਚੋਰੀਆਂ ਇਹਨੇ ਮੋਟਰਸਾਈਕਲ ਦੀਆਂ ਮੰਨੀਆਂ ਹੈਗੀਆਂ ਨੇ। ਬਾਕੀ ਹੁਣ ਬ- ਜਦੋਂ ਆਪਾਂ ਪੁੱਛਗਿੱਛ ਕਰਾਂਗੇ ਫਿਰ ਉਹ ਸਾਡਾ ਰਿਕਾਰਡ ਜਿਹੜਾ ਹੈਗਾ ਉਹਨੂੰ ਆਪਾਂ ਚੈੱਕ ਕਰਕੇ ਔਰ ਉਸ ਹਿਸਾਬ ਨਾਲ ਫਿਰ ਉਹਦਾ ਮਿਲਾਨ ਕਰਾ ਕਰਕੇ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਇਹ ਮੰਦਰ 'ਚ ਹੀ ਕਿਉਂ ਟਾਰਗੇਟ ਕੀਤਾ ਇਹਨੇ, ਕੁਝ ਇਹਦੇ ਬਾਰੇ ਕੁਝ?
ਈਜ਼ੀ ਟਾਰਗੇਟ ਹੁੰਦਾ ਹੈਗਾ। ਦੇਖੋ ਜੀ, ਸਾਹਮਣੇ ਜੁਐਲਰੀ ਰੱਖੀ ਹੋਈ ਹੈ ਔਰ ਇਹ ਮੌਕੇ ਦੀ ਭਾਲ ਕਰਦੇ ਹੈਗੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪਹਿ- ਇੱਥੇ ਚੌਵੀ ਘੰਟੇ ਪੁਜਾਰੀ ਰਹਿੰਦਾ ਉਹਦਾ, ਬਟ ਉਸ ਟਾਈਮ ਤੇ ਕੁਝ ਸਮੇਂ ਵਾਸਤੇ ਕੁਝ ਕਾਰਨਾਂ ਕਰਕੇ ਹੀ ਵਾਸ ਨਾਟ ਦੇਅਰ, ਤਾਂ ਉਹਦੇ ਕਰਕੇ ਇਹਨਾਂ ਨੇ ਇੱਥੇ ਚੋਰੀ ਕੀਤੀ ਹੈਗੀ।
ਇਹ ਜਿਹੜੇ ਜੱਸੀ ਤੇ ਸੋਨੂ ਆ, ਇਹਨਾਂ ਦੇ ਕਿੱਦਾਂ ਦੇ ਕ੍ਰਾਈਮ ਆ ਪਹਿਲਾਂ ਦੇ?
ਸੋਨੂ ਤੇ ਪਰਚੇ ਹੈਗੇ ਨੇ ਪਹਿਲਾਂ, ਚਾਰ ਮੁਕੱਦਮੇ ਹੈਗੇ ਨੇ, ਅ, ਤਿੰਨ ਸੌ ਉਨਾਸੀ ਦੇ ਹੈਗੇ ਨੇ, ਚਾਰ ਸੌ ਗਿਆਰਾਂ ਦੇ ਹੈਗੇ ਨੇ, ਆਰਮਸ ਐਕਟ ਦੇ ਹੈਗੇ। ਬਾਕੀ ਦੋਹਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਬੈਕਗ੍ਰਾਉਂਡ ਉਹ ਕਲੀਨ ਹੈਗਾ ਹੈ। ਬਾਕੀ ਫਰਦਰ ਆਪਾਂ ਹੋਰ ਕਰ ਰਹੇ ਹੈਗੇ ਵੈਰੀਫਾਈ ਕਿ ਕਿਤੇ ਹੋਰ ਕਿਸੇ ਸਟੇਟ ਵਿੱਚ, ਕਿਉਂਕਿ ਨਾਲ ਹੀ ਬਿਲਕੁਲ ਜਿਹੜਾ ਹੈਗਾ ਹਿਮਾਚਲ ਦਾ ਏਰੀਆ ਵੀ ਲੱਗ ਜਾਂਦਾ ਹੈਗਾ, ਉੱਥੋਂ ਵੀ ਆਪਾਂ ਕਲੀਅਰ ਕਰਾਂਗੇ ਕਿ ਇਹਨਾਂ ਤੇ ਹੋਰ ਕੋਈ ਪਰਚਾ ਤੇ ਨਹੀਂ ਹੈਗਾ।
ਇਹ ਸਿਰਫ ਪਰਚੇ ਹੀ ਹੈ ਇਹਨਾਂ ਤੇ ਕਿ ਜੇਲ੍ਹ ਜੂਲ ਵੀ ਜਾ ਕੇ ਆਏ ਹੋਏ ਪਹਿਲਾਂ?
ਨਹੀਂ, ਪਰਚਾ ਜਿਹਦੇ ਤੇ ਹੁੰਦਾ ਉਹ ਜੇਲ੍ਹ ਜਾ ਕੇ ਹੀ ਆਉਂਦਾ ਹੈਗਾ। ਜਿਹੜਾ ਸੋਨੂ ਹੈਗਾ, ਇਹ ਕਾਫੀ ਵਾਰੀ ਗ੍ਰਿਫਤਾਰ ਹੋ ਚੁੱਕਿਆ ਹੈਗਾ ਔਰ ਕਈ ਮੁਕੱਦਮਿਆਂ 'ਚ ਬਰੀ ਹੋ ਗਿਆ, ਕੁਝ ਸਜ਼ਾ ਵੀ ਹੋਇਆ ਹੈਗਾ। ਬਾਕੀ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਬਾਕੀ ਸਾਰਾ ਕੁਝ ਫਰਦਰ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਊਗਾ। ਸਾਰਾ ਰਿਕਾਰਡ ਜਿਹੜਾ ਲੈ ਕਰਕੇ ਵੈਰੀਫਾਈ ਕਰਕੇ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ।
ਅ, ਜਿਹੜਾ ਜਵੈਲਰਸ ਹੈ ਜੀ, ਅੱਗੇ ਵੀ ਉਹ ਕੋਈ ਇਹੋ ਜਿਹਾ ਸਮਾਨ ਖਰੀਦ ਚੁੱਕਿਆ ਵੀ ਕੋਈ ਸਾਹਮਣੇ?
ਇਹ ਤੇ ਦੋ ਹਜ਼ਾਰ ਬਾਰਾਂ ਵਿੱਚ ਵੀ ਸਟੋਲਨ ਪ੍ਰਾਪਰਟੀ ਖਰੀਦਣ ਦਾ ਪਰਚਾ ਸੀਗਾ ਔਰ ਹੁਣ ਵੀ ਇਹਨੇ ਜਿਹੜਾ ਹੈਗਾ ਚੋਰੀ ਦਾ ਸਮਾਨ ਖਰੀਦਿਆ ਹੈਗਾ, ਤਾਂ ਮੋਸਟ ਪ੍ਰੋਬੇਬਲੀ ਇਹ ਹੈਬਿਚੁਅਲ ਹੈਗਾ ਇਹ ਵੀ, ਔਰ ਇਹਨੂੰ ਵੀ ਆਪਾਂ ਹੁਣ ਫਰਦਰ ਇੰਟਰੋਗੇਟ ਕਰਕੇ ਕਿ ਇਹਨੇ ਕਿਸੇ ਹੋਰ ਵੀ ਗੈਂਗ ਦੇ ਕੋਲੋਂ ਕੋਈ ਸਮਾਨ ਸਮੂਨ ਤੇ ਨਹੀਂ ਖਰੀਦਿਆ ਹੈਗਾ, ਉਹ ਵੀ ਆਪਾਂ ਚੈੱਕ ਕਰਾਂਗੇ।
ਤੇ ਜਿਹੜਾ ਜਿਊਲਰ ਆ?
ਜੂਲਰ ਜਿਹੜਾ ਹੈਗਾ, ਇਹ ਨੰਗਲ ਏਰੀਆ ਦਾ ਹੀ ਰਹਿਣ ਵਾਲਾ ਹੈਗਾ।
ਠੀਕ।
ਠੀਕ ਹੈ ਜੀ।